ਪੁਰਵਿੰਦ ਸਿੰਘਾ ਮੇਰਾ ਪਿੰਡ ਮੀਰਪੁਰ ਤੇ ਜ਼ਿਲ੍ਹਾ ਗੁਰਦਾਸਪੁਰ ਤੇ ਬਹੁਤ ਖੁਸ਼ਕਰਮੂਲਾ ਅੰਮ੍ਰਿਤ ਮੇਸਨ ਨੇ ਬੱਚਿਆਂ ਦਾ ਸਟਾਰਾ ਬਣਿਆ ਬੜਾ ਵਧੀਆ ਹੋਇਆ ਕਿ ਜਿਹਦਾ ਬਹੁਤ ਵਧੀਆ ਕੀਤਾ ਕਮੇਟੀ ਨੂੰ ਨੰਬਰ ਉਹ ਹੋ ਜੇ ਕਿਉਂਕਿ ਉਹਨਾਂ ਨੇ ਦੱਸਿਆ ਕਿ ਸਿੱਕੇ ਇਤਿਹਾਸ ਦਾ ਸਿੱਕੇ ਇਤਿਹਾਸ ਬਾਰੇ ਨੋਲੇਜ ਹੋਈ ਉਹਦਾ ਪਤਾ ਲੱਗਾ ਕਿ ਨਿਤਨੇਮ ਕਰਨੀ ਜੇ ਸਾਰਿਆਂ ਨੂੰ ਪਾਣੀ ਪਿਲਾ ਜੇ ਬਾਕੀ ਬੱਚਿਆਂ ਨੂੰ ਇਹ ਮੱਛੀ ਦੇਣਾ ਚਾਹੁੰਦੇ ਨੇ ਨਿਤਨੇਮ ਕਰੋ ਪਾਣੀ ਪੜੋ ਤੇ ਚੰਗਿਆਂ ਵਾਲਤਾ ਸਿੱਖੋ ਤੇ ਮੁਕਾਬਲੇ ਚ ਹਿੱਸਾ ਲਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰ ਆਰਾਮ ਜੀ ਅਸਪੀਸ਼ਨਾ ਮੈਂ ਖੰਨੇ ਤੋਂ ਦਿਲਾ ਲੁੱਟਿਆ ਤੋਂ ਰਹਿਣ ਵਾਲਾ ਜੀ ਆਪਣੇ ਬਹੁਤ ਵਧੀਆ ਲੱਗਿਆ ਜੀ ਮੈਂ ਆਖਦਾ ਵੀ ਇਵੇਂ ਦੇ ਮੁਕਾਬਲੇ ਹੋ ਗੁੰਦੇਣ ਤੇ ਮੇਰੇ ਨਾਲ ਮੇਰੇ ਸਾਥੀ ਵੀ ਆਏ ਨੇ ਇਹਨਾਂ ਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ ਮੈਂ ਗੁਰਦਵਾਰਾ ਪ੍ਰਬੰਧਕ ਕਮੇਟੀ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਅਕਸ਼ਿਦੇਵ ਸਿੰਧਾ ਅਤੇ ਮੈਂ ਨਿੱਦੂਪਿੰਟਰਾ ਕਲਾਹਾ ਤੇ ਜ਼ਿਲ੍ਹਾ ਗਾਜ਼ਪੁਰ ਆ ਤੇ ਅੱਜ ਦਾ ਬਹੁਤ ਵਧੀਆ ਲੱਗਾ ਤੇ ਮੇਰੇ ਨਾਲ ਮੇਰੇ ਸਾਥੀ ਵੀ ਆਏ ਨੇ ਤੇ ਇੱਥੇ ਆ ਕੇ ਬਹੁਤ ਵਧੀਆ ਲੱਗਾ ਤੇ ਮੈਂ ਚਾਹੁੰਦਾ ਹਾਂ ਕਿ ਅਜਿਹੇ ਗਿੱਸਤਾਰ ਮੁਕਾਬਲੇ ਹੁੰਦੇ ਰਹਿਣ ਅਤੇ जी जी ऐसी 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 हां जी ਬਹੁਤ ਇਸ ਨਾਲ ਸਾਰਿਆਂ ਨੂੰ ਬਹੁਤ ਸਾਰਾ ਕੁਝ ਚਿਕਨ ਨੂੰ ਮਿਲਦਾ ਹੈ ਤੇ हां जी ਅੱਗੇ ਤਾਂ ਇਹ ਅਸੀਂ ਅਸੀਂ ਇਹੀ ਚਾਹੁੰਦੇ ਹਾਂ ਕਿ ਅੱਗੇ ਤੋਂ ਵੀ ਇਹ ਮੁਕਾਬਲੇ ਹੁੰਦੇ ਰਹਿਣ ਕਿ ਸਾਰੇ ਸਾਰੇ ਵੀਰ ਪਾਰਟਿਸਪੇਟ ਕਰਨ। ਖੁਸ਼ੀ ਦਾ ਖਾਲਸਾ ਵਾਹਿਗੁਰੂ ਜੀ ਕੀ ਬੱਲੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਕੇ ਸੱਤਾ ਜੋਸਾ ਲਾਨਾ ਦਸਤਾਰ ਮੁਕਾਬਲਾ ਸਰਦਾਰ ਅੰਮ੍ਰਿਤਜੀਤ ਸਿੰਘ ਮਾਣਾ ਅਤੇ ਐਨ ਆਰਈ ਵੀ ਨੇ ਸਹਿਯੋਗਨ ਕਰਵਾਇਆ ਗਿਆ ਹੈ। ਇਸ ਮੁਕਾਬਲੇ ਦੇ ਵਿੱਚ ਸਾਡੇ ਕੋਲੋਂ ਲੁਧਿਆਣਾ, ਚੰਡੀਗੜ੍ਹ, ਗੁਰਦਾਸਪੁਰ ਅਤੇ ਗੁਰਦਾਸਪੁਰ ਲਾਗਲੇ ਪਿੰਡ ਤੋਂ ਕਾਫੀ ਬੱਚੇ ਪਹੁੰਚੇ ਨੇ। ਇਸ ਮੁਕਾਬਲੇ ਦੇ ਵਿੱਚ ਤਕਰੀਬਨ 50 ਤੋਂ ਪਲੱਸ ਬੱਚੇ ਪਹੁੰਚੇ ਜਿਨ੍ਹਾਂ ਵਿੱਚ ਸਾਰੇ ਬੱਚਿਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਔਰ ਇਹ ਜਿਹੜੇ ਮੁਕਾਬਲੇ ਕਰਵਾਏ ਗਏ ਨੇ ਇਹ ਸਾਡਾ ਜੋ ਮੁੱਖ ਉਦੇਸ਼ ਇਹ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਸੋਹਣੀ ਏ ਦਸਤਾਰਾ ਤੇ ਸੋਨਾ ਪੰਜਾਬ ਬਣਾਉਣਾ ਚਾਹੁੰਦੇ। ਔਰ ਸਾਡਾ ਮੇਨ ਟਾਰਗੇਟ ਇਹ ਵੀ ਹੈ ਕਿ ਜੋ ਨਸ਼ਿਆਂ ਦੇ ਪੰਜਾਬ ਦੇ ਹੜ ਵਗ ਰਹੇ ਨੇ ਸਾਰਾ ਮੇਨ ਟਾਰਗੇਟ ਇਹ ਸੀ ਸਾਡੀ ਸਰਦਾਰ ਅਮਰਜੀਤ ਨਮਾਣਾ ਕੁੰਨ ਦਾ ਮੇਨ ਟਾਰਗੇਟ ਇਹ ਸੀ ਕਿ ਅਸੀਂ ਆਉਣ ਵਾਲੀ ਪੀੜੀ ਨੂੰ ਕਿਵੇਂ ਸਾਹਮਣਾ ਤੇ ਕਿਵੇਂ ਆਪਾਂ ਉਹ ਪੀੜੀ ਨੂੰ ਅੱਗੇ ਵਧਾ ਸਕਦੇ ਸੋ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅੱਜ ਉਹ ਚੜ੍ਹਦੀ ਕਲਾ ਦੇ ਨਾਲ ਸਮਾਗਮ ਦੀ ਸਮਾਪਤੀ ਹੋਈ ਹੈ ਇਸ ਸਮਾਗਮ ਦੇ ਵਿੱਚ ਸਾਡੇ ਕੋਲ ਬਹੁਤ ਦੂਰ ਦੂਰ ਬੱਚੇ ਪਹੁੰਚੇ ਜਿਨ੍ਹਾਂ ਦੇ ਵਿੱਚ ਬੱਚਿਆਂ ਨੇ ਸੋਹਣੀਆਂ ਦਸਤਾਰਾਂ ਸਜਾਈਆਂ ਔਰ ਸਰਦਾਰ ਅਮਰਜੀਤ ਨਮਾਣਾ ਜੀ ਵੱਲੋਂ ਬੱਚਿਆਂ ਨੂੰ ਮੈਡਲ ਦੇ ਕਰਕੇ ਔਰ ਕੈਸ਼ ਆਇਆ ਦਾ ਸਨਮਾਨਿਤ ਕੀਤਾ ਗਿਆ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਗੁਜੀ ਸਿੰਘ ਜੀ ਸਿੱਥੋਂ ਦੇ ਪ੍ਰਧਾਨ ਸਭਾ ਦੇ ਪ੍ਰਧਾਨ ਜਿਨ੍ਹਾਂ ਨੇ ਸਾਡਾ ਵੈਸ਼ੋ ਸਹਿਯੋਗ ਕੀਤਾ ਔਰ ਬਹੁਤ ਵਧੀਆ ਉਪਰਾਲਿਆਂ ਦੇ ਨਾਲ ਇਹ ਜਿਹੜਾ ਕੰਪੀਟੀਸ਼ਨ ਦੀ ਸਮਾਪਤੀ ਹੋਈ ਹੈ ਉਹ ਸਾਰੀ ਟੀਮ ਦਾ ਧੰਨਵਾਦ ਹੈ ਧੰਨਵਾਦ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿਨ੍ਹਾਂ ਦੀ ਕਿਰਪਾ ਦੇ ਨਾਲ ਇਹ ਦਸਤਾਰ ਮੁਕਾਬਲੇ ਸਮਾਪਤੀ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਔਰ ਇੰਟਰਨੈਸ਼ਨਲ ਲੈਵਲ ਤੇ ਇਸ ਸਮਾਗਮ ਕਰਵਾਏ ਜਾਣ ਤਾਂ ਜੋ ਅਸੀਂ ਘਰ ਘਰ ਦੇ ਵਿੱਚ ਹਰ ਸਿੱਖ ਦੇ ਉੱਤੇ ਸੋਨੀ ਦਸਤਾਰ ਹੋਵੇ ਤੇ ਗੁਰੂ ਕਲਗੀਧਰ ਮਹਾਰਾਜ ਜੀ ਦਾ ਪ੍ਰਦੇਸ਼ ਅਸੀਂ ਪਹੁੰਚਾ ਸਕੀਏ ਵਾਹਿਗੁਰੂ ਜੀ